ਤੇ ਜਿਹੜੀ ਘੜੀ ਦਾ ਇੰਤਜ਼ਾਰ ਸੀ, ਆ ਗਈ ਕਣਕ ਆਪਣੇ ਘਰੇ। ਹੁਣ ਸਟੋਰ ਦੇ ਵਿੱਚ ਉਤਾਰ ਦਿਆਂਗੇ ਕਣਕ। ਇਹੀ ਭਾਈ ਸਾਲ ਭਰ ਦਾ ਸਿਸਟਮ ਹੁੰਦਾ ਗਾ, ਤੁਹਾਨੂੰ ਪਤਾ ਹੀ ਆ, ਇਹੀ ਸਾਲ ਭਰ ਖਾਣੀ ਆ। ਤੇ ਬੜੀ ਜ਼ੋਰ ਦੀ ਕਾਲੇ ਵਾਲੇ ਟੈਂਪੂ ਦੇ ਵਿੱਚ ਲਿਆਂਦੀ ਹੈਗੀ। ਲੱਗ ਗਿਆ ਕਾਲਾ ਵੀ ਹੁਣ ਤਾਰਨ। ਤੇ ਆਹ ਬੰਦਾ ਪੂਰਾ ਗਾਡਰ ਹੈਗਾ, ਇਹ ਇਕੱਲਾ ਹੀ ਸਿੱਟ ਰਿਹਾ। ਇਹ ਲਿਆਂਦੀ ਹੈ ਜੀ ਕਣਕ ਅੱਜ, ਤਿੰਨ ਕੁਆਂਟਲ ਆ ਗਈ। ਤੇ ਚਲੋ ਅੰਦਰ ਸਟੋਰ ਦੇ ਵਿੱਚ ਲਾ ਦਿੰਦੇ ਆ, ਸਟੋਰ 'ਚ ਹੀ, ਬਸ ਇੱਥੇ ਸਟੋਰ 'ਚ ਹੀ ਧਰ ਦਿੰਦੇ ਹੈਗੇ। ਤੇ ਚਲੋ ਬਾਕੀ ਹੁਣ ਕਣਕ ਪਹੁੰਚ ਗਈ ਘਰੇ। ਕਾਲੇ ਦਾ ਵੀ ਧੰਨਵਾਦ ਆ ਬਾਈ। ਸਟੋਰ ਦੇ ਵਿੱਚ ਆ ਸਟੋਰ ਆਪਣਾ ਇੱਧਰ। ਚਲੋ ਹੁਣ ਆਪਾਂ ਕਰਦੇ ਹਾਂ ਕੰਮ ਕਾਰ, ਫਿਰ ਨਾਲੇ ਪੀਨੇ ਆ। ਡੈਡੀ ਲੱਗ ਗਿਆ ਬੋਰੀਆਂ ਤੇ ਵੱਢਣ, ਤੇ ਇਹ ਵੱਢ ਰਿਹਾ ਭਾਈ ਬੋਰੀਆਂ ਆਪਦੀਆਂ, ਕਰ ਰਿਹਾ ਹੈਗਾ ਹੁਣ ਸੈਟਿੰਗ ਇਹਦੇ ਦੀ, ਤੇ ਫਿਰ ਖਾਲੀ ਵੀ ਕਰਕੇ ਦੇਣੇ ਨੇ ਮੰਡੀ ਵਾਲਿਆਂ ਨੂੰ। ਤੇ ਆਹ ਰਹਿ ਗਈ ਦੀ ਬੋਰੀ, ਇਹ ਵੀ ਹੁਣ ਪਹੁੰਚ ਗਈ ਘਰੇ। ਤੇ ਕਣਕ ਤਾਂ ਕੇ ਆ ਗਏ, ਤੇ ਹੁਣ ਕਾਲਾ ਪੜ ਰਿਹਾ ਹੈਗਾ ਤਾਜ਼ੀਆਂ ਖਬਰਾਂ। ਕਾਲੇ, ਕੀ ਕਹਿੰਦੀਆਂ ਨੇ ਖਬਰਾਂ ਫਿਰ?
ਇਹ ਕਰਦਾ ਰਹਿੰਦਾ ਇਹ।
ਹੈ ਕਾਲੇ, ਕਾਦੀਆਂ ਤਾਜ਼ੀਆਂ ਖਬਰਾਂ ਕੀ ਕਹਿੰਦੀਆਂ
ਉਧਰ ਸੁਣੋ ਜੀ,
ਮੈਂ ਦੇਖਦਾ।
ਨੇਗੀਆਂ?
ਤਾਜ਼ੀਆਂ ਹੀ ਨੇ।
ਕਾਦੀਆਂ ਖਬਰਾਂ ਨੇ ਤਾਜ਼ੀਆਂ?
ਇਹ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਕਾਲਾ ਐ ਜਬ ਕਣਕ ਸਾਰਿਆਂ ਦੇ ਘਰੇ ਆ ਗਈ, ਕਾਲਾ ਵਿਸਾਖੀ ਦਾ ਪਤਾ ਹੁਣ ਦੇ ਰਿਹਾ ਮੁਬਾਰਕਾਂ ਵਿਸਾਖੀ ਵਾਲੀਆਂ। ਕਾ ਜਾ ਰਿਹਾ? ਹਾਂ ਬਈ ਭਗਤਾ, ਕਾਇਮ ਆ, ਵਧੀਆ ਚੱਲ ਰਿਹਾ ਕੰਮ।
ਮੈਂ ਆ ਗਿਆ ਪੰਜ ਮਿੰਟਾਂ ਚ। ਲੋ, ਕੋਈ ਗੱਲ ਨਹੀਂ। ਬਿੰਦੇ ਨੂੰ ਕਰ ਦੋ ਫੋਨ ਅਜੇ ਮੈਂ ਪੰਜ ਕੁ ਮਿੰਟ, ਪੰਜ ਦਸ ਮਿੰਟ ਰੁਕਣਾ।
ਹੂੰ ਹਜੇ ਲੇਟ ਆਊਗਾ। ਹਾਂ ਫਿਰ ਗਰਮੀ ਤਾਂ ਨਹੀਂ ਆ ਰਹੀ?
ਚੰਗਾ।
ਗਰਮੀ ਤਾਂ ਨਹੀਂ ਲੱਗ ਰਹੀ?
ਨਾ, ਗਰਮੀ ਨੂੰ ਕੀ ਤੂੰ ਇੱਥੇ ਫਿਰ ਕੂਲਰ ਲਾ ਰੱਖਿਆ।
ਚੰਗਾ ਚੰਗਾ।
ਏਸੀ ਲਾ ਰੱਖਿਆ, ਏਸੀ ਰੇ ਤੈਨੂੰ ਏਸੀ ਲਾ ਕੇ ਦਿੱਤਾ ਹੋਇਆ ਹੈਗਾ।
ਕੁਦਰਤੀ ਹਵਾ।
ਕੁਦਰਤੀ ਹਵਾ।
ਆਊਗੀ ਹਵਾ,
ਔਰ
ਉਹਦਾ ਸਰੀਰ ਆ ਤਾਇਆ, ਏਸੀ ਲਾਤਾ ਉਹ ਜੋ।
ਆਊਗੀ ਅੱਜ।
ਗਰਮੇਲ ਲੰਘ ਗਿਆ।
ਹੈਂ?
ਉਹ ਕਹਿੰਦਾ ਚਲਿਆ ਗਿਆ।
ਹੁਣ ਦੁਕਾਨ 'ਚ ਕਰ ਲਈਏ ਥੋੜਾ ਜਿਹਾ ਕੰਮ, ਤੇ ਫੋਟੋਆਂ ਫਾਟਾਂ ਜਿਹੀਆਂ ਪਈਆਂ ਨੇ, ਕਿਉਂਕਿ ਲਾਈਟ ਹੋਣਾ ਹੀ ਆ, ਸਵੇਰ ਦਾ ਕੱਟ ਲੱਗਿਆ ਹੁੰਦਾ ਹੈਗਾ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਹੁਣ ਕਰ ਦਿਆਂਗੇ ਕੰਮ ਦੁਕਾਨ 'ਚ ਬੈਠ ਕੇ। ਤਾਂ ਛਿਪਕੀਆਂ ਨੇ ਬੜਾ ਤੰਗ ਕਰ ਲਿਆ, ਛਿਪਕੀਆਂ ਬਹੁਤ ਡਿੱਗਦੀਆਂ ਨੇ ਆ ਕੇ। ਹਮ, ਹੋਰ ਦੱਸੋ ਵੀਰੇ, ਤੇ ਕਿਹਨੇ ਕਿਹਨੇ ਕਣਕ ਲੈ ਲਈ, ਕਿਹੜਾ ਕਿਹੜਾ ਰਹਿ ਗਿਆ? ਕਣਕ ਲੈ ਲਓ ਭਾਈ, ਅੱਗੇ ਮੌਸਮ ਖਰਾਬ ਆ। ਬਾਕੀ ਮੰਡੀਆਂ ਦੇ ਵਿੱਚ ਕਣਕ ਹੁਣ ਵਧੀਆ ਹੈਗੀ, ਮੈਂ ਤਾਂ ਮੰਡੀ 'ਚ ਲਿਆਂਦੀ ਸੀਗੀ। ਹੁਣ ਫੋਟੋਆਂ ਹੀ ਨੇਗੀਆਂ ਕਰਮਜੀਤ ਦੀਆਂ, ਫੋਟੋਆਂ ਕਹਿੰਦਾ ਸੀ ਉਹ, ਮੈਂ ਕਿਹਾ ਚੱਲ ਹੁਣ ਫੋਟੋਆਂ ਕੱਢੀਏ। ਕੰਪਿਊਟਰ ਚਲਾ ਲਿਆ, ਹੁਣ ਕੱਢ ਦਿਆਂਗੇ ਆਪਾਂ ਫੋਟੋਆਂ ਫੋਟੋਆਂ ਕੱਢ ਕੇ ਫਿਰ ਉਸ ਤੋਂ ਬਾਅਦ ਚੱਲ ਕੇ ਆਵਾਂਗੇ ਗਾਜੀਵਾਸ। ਗਾਜੀਵਾਸ ਵਾਲੇ ਜਿਹੜੇ ਪੰਜ ਚਾਰ ਕੰਮ ਨੇਗੇ, ਉਹ ਵੀ ਨਿਬੇੜ ਦਿਆਂਗੇ। ਤੇ ਚੱਲ ਠੀਕ ਆ, ਮੈਂ ਫਿਰ ਦੇਖਦਾਗਾ, ਗਾਜੀਵਾਸ ਦੀ ਤਿਆਰੀ ਕਰਾਂ ਪਹਿਲਾਂ, ਫੋਟੋਆਂ ਕੱਢਣ ਦਾ ਮੈਨੂੰ। ਹੁਣ ਕਾਲਾ ਲਵਾ ਰਿਹਾ ਹੈਗਾ ਧੱਕਾ, ਲੱਗਦਾ ਕਾਲੇ ਦੀ ਬੈਟਰੀ ਡਾਊਨ ਹੋ ਗਈ। ਵਾਹ ਬਈ ਵਾਹ, ਦੇਖ ਫੌਜ ਕਰ ਰਹੀ ਹੈਗੀ ਮੌਜ। ਹੋ ਗਈ, ਹੋ ਗਈ, ਹੋ ਗਈ, ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ। ਸ਼ੁਕਰ ਆ ਮਾੜਾ ਮੋਟਾ। ਮੁੰਡਿਆਂ ਦੇ ਵਿੱਚ ਜ਼ੋਰ ਬਹੁਤ ਆ, ਇਹਦੇ 'ਚ ਤਾਂ ਵੱਧ ਜ਼ੋਰ ਹੈਗਾ। ਇਹ ਮੁੰਡਿਆਂ 'ਚ ਜ਼ੋਰ ਫੁੱਲ, ਬੜਾ ਫੁੱਲ ਸੀਗਾ।